ਜਿਹੜੀ ਕਮੇਟੀ ਬਣਾਈ ਗਈ ਹੈ, ਸਰਦਾਰ ਨਵਾਬ ਸਿੰਘ ਇੱਕ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਆ Punjab and Haryana High Court ਦੇ, ਔਰ ਦਵਿੰਦਰ ਸ਼ਰਮਾ, ਸੋ ਖੇਤੀ ਦੇ ਬਹੁਤ ਵੱਡੇ ਮਾਹਰ ਨੇ।
ਜੀ।
ਜੇ ਭਾਰਤ ਵਿੱਚ ਖੇਤੀ ਦੀ ਵਿਗਿਆਨ ਦਾ ਔਰ ਖੇਤੀ ਦੀ ਮਾਰਕੀਟਿੰਗ ਦਾ ਕੋਈ ਵੱਡਾ ਵਿਦਵਾਨ ਹੈਗਾ ਤਾਂ ਉਹ ਦਵਿੰਦਰ ਸ਼ਰਮਾ ਨੇ।
ਹੂੰ
ਬਹੁਤ ਇਮਾਨਦਾਰ ਨੇ, ਬਹੁਤ ਸੂਝਵਾਨ ਨੇ। ਸਮੁੱਚੇ ਕਿਸਾਨ ਮੋਰਚੇ ਦੌਰਾਨ ਵਾਰ-ਵਾਰ ਕਿਸਾਨੀ ਸਟੇਜ ਤੇ ਆ ਕੇ ਉਹ ਕਿਸਾਨਾਂ ਨੂੰ ਹੱਲਾਸ਼ੇਰੀ ਦਿੰਦੇ ਰਹੇ ਆ ਵੀ ਤੁਸੀਂ ਆਪਣੀਆਂ ਇਹਨਾਂ ਮੰਗਾਂ ਤੇ ਡਟੇ ਰਹਿਣਾ, ਜੇ ਇਹ ਤਿੰਨ ਬਿੱਲ ਪਾਸ ਹੋ ਗਏ ਤਾਂ Punjab ਦੀ ਕਿਸਾਨੀ ਤਬਾਹ ਹੋ ਜਾਏਗੀ।
ਹੂੰ
ਸੋ ਦਵਿੰਦਰ ਸ਼ਰਮਾ ਦਾ ਉਸ ਕਮੇਟੀ 'ਚ ਸ਼ਾਮਲ ਹੋਣਾ, ਅੰਮ੍ਰਿਤਸਰ ਤੋਂ ਜਿਹੜੇ ਵਿਦਵਾਨ ਨੇ ਪ੍ਰੋਫੈਸਰ ਰਣਜੀਤ ਸਿੰਘ ਘੁੰਮਣ, ਲਗਾਤਾਰ ਉਹ ਆਰਟੀਕਲ ਲਿਖਦੇ ਨੇ, ਗੁਰੂ ਨਾਨਕ ਦੇਵ ਯੂਨੀਵਰਸਿਟੀ ਨਾਲ ਸੰਬੰਧਿਤ ਰਹੇ ਨੇ।
ਹੂੰ।
ਮਿਸਟਰ BS Sandhu, ਉਹ ਹਰਿਆਣਾ ਦੇ ਐਡੀਸ਼ਨਲ DGP ਰਹੇ ਆ। ਸੋ ਮਿਸਟਰ ਇੱਕ ਹਰਪੰਚ ਸਰਦਾਰ ਸੁਖਪਾਲ ਸਿੰਘ ਨੇ, ਉਹ ਵੀ ਵੱਡੇ ਵਿਦਵਾਨ ਨੇ। ਸੋ ਇੱਕ ਚੰਗੇ ਵਿਦਵਾਨਾਂ ਦੀ ਕਮੇਟੀ ਬਣਾ ਕੇ ਸੁਪਰੀਮ ਕੋਰਟ ਨੇ ਸਾਨੂੰ ਲੱਗਦਾ ਵੀ ਕਿਸਾਨਾਂ ਦੀ ਦਿਲੋਂ ਗੱਲ ਸੁਣਨ ਦਾ ਯਤਨ ਕਰਿਆ।